ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵੇ ਜੀ ਬਰਕਤਾਂ। ਤੇ ਲੋ ਜੀ, ਸੁਬਾਹ ਸੁਬਾਹ ਗੇੜਾ ਖੇਤ ਕੰਨੀ ਤੇ ਨਾਲੇ ਤਿਆਰ ਹੋਏ ਵੇ। ਤਿਆਰ ਹੋਣ ਦਾ ਵੀ ਮਕਸਦ ਦੱਸ ਦਿੰਦੇ ਜੀ ਤੁਹਾਨੂੰ। ਅੱਜ ਜਾ ਰਹੇ ਜੀ ਆਪਾਂ ਗੁਰਦਾਸਪੁਰ ਏਰੀਆ, ਉੱਧਰ ਵੀ ਜਾਣਾ। ਤੁਹਾਨੂੰ ਪਤਾ ਵੀ ਜੱਗਾ ਜਿਹੜਾ ਆਪਣਾ, ਉਹਦੇ ਟਰੈਕਟਰ ਗਏ ਵੇ ਆ ਜੱਗੇ ਬੋਸ ਕੋਲ। ਤੇ ਅਮਨ, ਤੁਹਾਨੂੰ ਤੁਸੀਂ ਅਮਨ ਦੇ ਬਲੌਗਾਂ 'ਚ ਦੇਖਿਆ ਵੀ ਉਹ ਤਾਂ ਬਹੁਤ ਗੇਲਾਂ ਜਾਏ, ਤੇ ਜੱਗੇ ਨੂੰ ਆਪਾਂ ਨੇ ਕਿਹਾ ਤਾ ਵੀ ਮੈਂ ਵੀ ਜਾ ਕੇ ਆਉਣਾ ਵੀਰ ਕੋਲ, ਤੇ ਸਬੱਬ ਬਣਿਆ ਦੁਬਾਰਾ ਹੁਣ ਟਰੈਕਟਰ ਲੈਣ ਜਾਣਾ ਜੀ ਅੱਜ। ਤੇ ਇਕੱਠੇ ਹੀ ਜਾ ਰਹੇ ਆ ਅਮਨ, ਮੈਂ, ਜੱਗਾ, ਜੱਗੇ ਦਾ ਬਾਪੂ ਤੇ ਇੱਕ ਵੀਰ ਦੂਆ ਜਿਹਦਾ ਟਰੈਕਟਰ ਗਿਆ ਵਾ। ਤੇ ਚਲੋ ਜੀ, ਸੁਬਾਹ ਸੁਬਾਹ ਦਾ ਟਾਈਮ ਹੈ, ਦੇਖੋ ਪਿੱਛੇ ਧੁੰਦ, ਸੱਤ ਵੱਜਣ ਲੱਗੇ ਆ ਇਸ ਟਾਈਮ। ਠੰਡ ਹੈ ਜੀ ਜਿਹੜੀ ਦੁਬਾਰਾ ਸ਼ਿਰਕਤ ਕਰੀ ਜਾਂਦੀ ਹੈ ਵੀ ਆਈ ਜਾਂਦੀ ਹੈ। ਚਲੋ ਫਸਲਾਂ ਖਾਤਰ ਹੈ ਵੀ ਵਧੀਆ, ਕਣਕ ਦੇਖ ਲਓ ਆਪਣੀ ਨਿੱਸਰ ਰਹੀ ਹੈ। ਤੇ ਬਾਕੀ ਚੱਲ ਰਹੇ ਆ ਜੀ, ਤੁਹਾਨੂੰ ਮਿਲਾਉਂਦੇ ਆਪਣੇ ਬੰਦਿਆਂ ਨਾਲ ਵੀ ਚੱਲਦੇ ਚੱਲਦੇ। ਤੇ ਬਾਕੀ ਜਾ ਕੇ ਜੱਗੇ ਬੌਸ ਕੋਲ ਪਤਾ ਜਾ ਰਿਹਾ ਫਸਟ ਟਾਈਮ ਰੀਲ ਪਰ ਵੀਡੀਓ ਮੈਂ ਬਹੁਤ ਦੇਖਦਾ ਬਾਈ, ਕਿਉਂਕਿ ਦੇਖੋ ਆਪਾਂ ਵੀ ਵੀਡੀਓ ਬਣਾਉਂਦੇ ਆ, ਪਰ ਆਪਾਂ ਵੀ ਦੇਖਦੇ ਰਹਿੰਦੇ ਆ ਵੀ ਸਪੋਰਟ ਸਭ ਦੀ ਕਰੋ ਜਿੰਨੀ ਹੋ ਸਕੇ, ਵੀ ਸਭ ਦੀ ਮਦਦ ਕਰੋ, ਕੋਈ ਵੀ ਛੋਟਾ ਵੀ ਹੈ ਚਾਹੇ ਬੜਾ ਵੀ ਹੈ, ਸਭ ਦੇ ਨਾਲ ਮਿਲ ਵਰਤ ਕੇ ਰਹੋ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ ਤੁਹਾਨੂੰ ਮਿਲਾਉਂਦਾ ਵੀ ਹੈ ਹੁਣ ਬੰਦਿਆਂ ਦੇ ਨਾਲ ਆਪਣਿਆਂ ਦੇ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਹੁਣ ਮਿਲਾਉਂਦਾ ਤੁਹਾਨੂੰ ਇੱਧਰ। ਪਹਿਲਾਂ ਜੱਗੇ ਨੂੰ ਦੇਖੀ, ਸਿਰ ਵੀ ਨਹੀਂ ਵਾਹ ਕੇ ਆਇਆ ਹੈਂ।
ਸਤਿ ਸ੍ਰੀ ਅਕਾਲ ਜੀ। ਅੱਜ ਅੱਜ ਬਸ ਫਿਰ ਕਿਆ ਪਾਉਣਾ
ਹਾਂ,
ਘਰੇ ਖੁੱਲੇ
ਤੇ ਬਾਈ ਹੁਣ ਬਸ ਤੁਹਾਨੂੰ ਪਤਾ ਸੁਬਾਹ ਸੁਬਾਹ ਤੇ, ਪਰ ਧੁੰਦ ਇੱਧਰ ਵੀ ਬਾਈ ਬਹੁਤ ਆ, ਦੇਖ ਲਓ ਹੈਂ।
ਧੁੰਦ ਪੂਰੀ ਆ, ਸਾਰੀ ਧੁੰਦ ਆ, ਸਾਰੀ ਧੁੰਦ ਆ।
ਠੀਕ ਹੈ, ਤੇ ਬਾਈ ਚਾਹ ਪੀਣੀ ਆ ਹੁਣ ਇੱਧਰ।
ਚਾਹ ਪੀ ਲਈਏ ਮੈਂ ਕਿਹਾ, ਅੱਧ ਵੀਹ ਕਿਲੋਮੀਟਰ ਰਹਿ ਗਏ ਹਲ ਵੀਹ।
ਹੈਂ, ਵੀਹ ਕਿਲੋਮੀਟਰ ਰਹਿ ਗਿਆ, ਖੜ ਜਾ ਫਿਰ ਬਾਈ, ਆ ਪਹੁੰਚਿਆ ਢਾਬੇ ਪਰ। ਤੇ ਇੱਧਰ ਬਾਈ ਅੰਕਲ ਜੀ ਮਿਲੋ।
ਸਤਿ ਸ੍ਰੀ ਅਕਾਲ ਜੀ।
ਹਾਂ, ਦੇਖਿਓ ਫਿਰ, ਦੇਖ ਲੈ ਬਾਈ, ਅੰਕਲ ਮੈਨੂੰ ਲੈ ਚੱਲਿਆ।
ਹਾਂਜੀ ਹਾਂਜੀ।
ਅੰਕਲ ਦੇ ਕੋਟ ਵੀ ਨਵਾਂ ਪਾਈ ਫਿਰਦਾ ਹੈ।
ਹਾਂਜੀ, ਬਹੁਤ ਚਿਰ ਦਾ ਮੈਂ ਇਹਨਾਂ ਨੂੰ ਕਹੀ ਗਿਆ ਵੀ ਸਰਬਜੀਤ ਵਿਹਲਾ, ਕੱਲ ਰਾਤ ਜੱਗੇ ਨੂੰ ਕਿਹਾ, ਕਹਿ ਤਾਂ ਕਹਿੰਦਾ ਹਾਂ ਮੈਂ ਸਰਬਜੀਤ ਨੂੰ ਕਹਿ ਦਿੱਤਾ।
ਅੰਕਲ ਦੇ ਮਨ ਚ ਤਾਂ ਕਹਿੰਦਾ ਲੈ ਕੇ ਜਾਣਾ ਹੈ। ਹਾਂ, ਅੱਛਾ,
ਅਸੀਂ ਤਾਂ ਇੱਕ ਦੋ ਦਿਨ ਅਟਕ ਵੀ ਜਾਣਾ, ਤੈਨੂੰ ਲਿਜਾਣਾ ਸੀ ਜੱਗੇ ਬੋਸ ਕੋਲ।
ਐ ਤੇਰੇ ਬਾਈ ਅੰਕਲ ਦਾ ਪਿਆਰ ਹੈ ਇਹ, ਸਾਡੀ ਦੋਹਾਂ ਦੀ ਬਣਦੀ ਬਹੁਤ ਹੈ, ਬਣਦੀ ਅਮਨ ਨਾਲ ਵੀ ਹੈ, ਪਰ ਅੰਕਲ ਅਮਨ ਨਾਲ ਲੜੀ ਜਾਂਦਾ ਥੋੜਾ ਥੋੜਾ ਇਹਨਾਂ ਦੀ ਬਾਈ, ਇਹ ਨਿਆਣੇ ਵਾਲੀ ਗੱਲ ਹੈ ਹਨਾ।
ਲੋ ਬਾਈ ਪਹੁੰਚ ਗਏ ਕਹਿੰਦੇ ਹੈਂ,
ਖੜਾ ਝੋਟਾ ਉਹਦੇ ਖੜਾ ਆਪਣੇ ਵਾਲਾ
ਹਾਂ, ਖੜਾ ਉਹ ਖੜਾ ਜੀ ਸਾਹਮਣੇ ਕੈਨੇਡਾ ਦੀ ਫੋਟੋ ਤਾਰੀ ਵੀ।
ਕਿੱਥੇ ਖੜਾ? ਆਹ ਲੈ ਬਾਈ ਪਹੁੰਚ ਗਏ ਕਹਿੰਦੇ ਬਾਈ ਜੱਗੇ ਬੌਸ ਦੇ।
ਹਾਂਜੀ, ਗੱਡੀ ਪਰੇ ਲਾਓ ਬਾਈ।
ਆਏ ਹਾਏ, ਜਾਂਦੀ ਸਾਰੇ ਮੂਹਰੇ ਹੀ ਖੜਾ, ਜੱਗੇ ਨੇ ਦੂਰ ਤੇ ਹੀ ਪਛਾਣ ਲਿਆ। ਤੇ ਬਾਈ ਇੱਧਰ ਵੀ ਆਪਣਾ ਹੀ ਖੜਾ ਟਰੈਕਟਰ, ਉਹ ਸਾਹਮਣੇ ਆ ਬਾਈ ਵਾਲਾ।
ਆਹ ਦੇ ਖੜਾ ਇੱਧਰ ਝੋਟਾ।
ਆਹ ਦੇਖ ਕਿੱਥੇ ਪਹੁੰਚ ਗਏ ਜੱਗੇ?
ਕਹਿੰਦੇ ਕਿੱਥੇ ਪਹੁੰਚ ਗਏ, ਇੱਥੇ ਕਸਮਾਨ ਚੱਲਣਾ ਹੁਣ,
ਹੈਂ
ਯੁੱਧ, ਮਹਾਯੁੱਧ ਚੱਲਣਾ, ਮਹਾਯੁੱਧ।
ਯੁੱਧ ਚੱਲਣਾ ਇੱਥੇ, ਮਾ ਯੁੱਧ।
ਹਾਂ ਲੈ ਬਾਈ ਟਰੈਕਟਰ ਆਪਣੇ
ਗੀਤ ਬਹੁਤ ਲਾ ਗਿਆ ਬਾਈ।
ਆ ਲੈ ਬਾਈ, ਚਲੋ। ਹਾਂ ਜੀ ਅੰਕਲ ਪਹੁੰਚ ਗਏ।
ਹਾਂਜੀ, ਪਹੁੰਚ ਗਏ ਜੀ, ਪਹੁੰਚ ਕੇ ਦੇਖ ਲੈ ਬਾਈ।
ਹਾਂ
ਚਲੋ
ਖੋਲੀ ਬਾਈ ਲੋਕ।
ਹੋਰ ਜੀ ਕੀ ਹਾਲ ਹੈ ਜੀ? ਹੋਰ ਸੁਣਾਓ, ਠੀਕ ਹੈ? ਠੀਕ ਹੈ। ਹੋਰ ਜੀ ਕੀ ਹਾਲ ਹੈ ਜੀ? ਹੋਰ ਠੀਕ ਹੈ ਜੀ।
ਕਿਉਂ ਚਲਾ ਕੇ ਦੇਣੀ ਬਾਈ ਜੀ?
ਹਾਂ
ਹਾਂ, ਹੋਰ ਕੋਈ ਚੱਲੇ ਨਾ ਚੱਲੇ, ਚਾਹੇ ਟਾਇਰ ਖੋਲ ਲੈ।
ਤੇ ਬਾਈ ਉਹ ਟਰੈਕਟਰ ਖੜਾ ਇੱਕ ਆਪਣਾ ਤੇ ਜੱਗੇ ਵਾਲਾ ਹਲੇ ਆਹ, ਬਾਕੀ ਦਿਖਾਉਂਦੇ ਤੁਹਾਨੂੰ।
ਬੈਠੋ ਜੀ।
ਲੋ ਜੀ ਬੈਠ ਗਏ ਸਾਰੇ।
ਬਹੁਤ ਤੰਗ ਕਰਦੇ ਤੁਸੀਂ।
ਤੰਗ ਤੇ ਤਾਂ
ਹੁਣ ਜੱਗਾ ਕਰਦਾ ਤੰਗ।
ਦੋ ਮਿੰਟ ਵਾਸਤੇ ਗੱਲ ਕਰਨੀ ਹੁੰਦੀ ਉਹਦੀ।
ਉਹ ਭਾਜੀ ਉਦਾਂ ਹੀ।
ਹੂੰ
ਤਿੰਨ ਦਿਨ ਦਾ ਤੇਰੇ ਤੇਰਾ ਤਿੰਨ ਦਿਨ ਪਾੜੇ ਹੀ ਪੜਦਾ
ਜਦੋਂ ਇਹਨੂੰ ਕਿਹਾ ਦੋਵੇਂ
ਪਿਆਰ ਠੀਕ ਕਰਦਾ।
ਮੈਂ ਤੈਨੂੰ ਸਵੇਰੇ ਮੈਂ ਆਖਿਆ ਤੂੰ ਉੱਥੇ ਚੰਗੇ ਭਲੇ ਚੰਗੇ ਭਲੇ ਟਰੈਕਟਰ ਨੂੰ ਕੱਢ ਦੇਣਾ ਹੈ।
ਸਾਲਾ ਨਹੀਂ ਹੈਗਾ।
ਅਮਨ ਵੀਰ ਗਵਾਹ ਵਾ, ਉਦੋਂ ਟਰੈਕਟਰ ਦਾ ਪੰਪ ਲਾਇਆ, ਟਰਬੋ ਬਦਲੀ
ਠੀਕ ਚੱਲਿਆ।
ਹੂੰ
ਤੇ ਜੱਕ ਕੱਢ ਕੇ ਚੱਲ ਗਿਆ। ਹੋਰ ਤੇ ਤੋੜਨਾ ਤੇ ਉਹ ਗੁਰੂਆ ਗੇਟ ਖੁੱਲਾ ਪਿਆ।
ਅੰਕਲ ਅੱਜ ਕਹੀ ਗਿਆ, ਕਹਿੰਦਾ ਗਵਰਨਮੈਂਟ ਵਾਲਾ ਪੁਰਜਾ ਬਦਲਦਾ, ਢੋਲਕੀ ਲਾਤੀ ਸੀੜੀ ਲਵਾਤੀ, ਕਹਿੰਦਾ ਗਵਰਨਮੈਂਟ ਵਾਲਾ ਪੁਰਜਾ ਬਦਲਦਾ ਇਹਨੇ।
ਨਹੀਂ, ਉਹ ਤੇ ਸੀੜੀ ਅਸੀਂ ਆ ਕੇ ਰੱਖੀ ਹੋਣੀ, ਲਾ ਦੇਣ ਲੱਗੇ ਤੁਹਾਨੂੰ, ਪਰ ਸਾਨੂੰ ਨਹੀਂ ਨਾ।
ਲੋ ਬਾਈ ਅਮਨ ਟਰੈਕਟਰ ਪਰ ਬੈਠਾ ਤੇ ਇੱਧਰ ਜੱਗੇ ਹਾਂ ਟਰੈਕਟਰ ਦੇਖੀ ਜਾਂਦਾ ਤੂੰ ਹੈ ਛੱਡੇ ਨੂੰ ਹੈ ਦੇਖਣਾ ਹੁਣ ਪਰਖਣਾ ਹੈ।
ਟਰੈਕਟਰ ਦੇਖਣਾ ਹੀ ਹੋਣਾ ਅਗਲਾ, ਇੰਨੇ ਦਿਨ ਹੋ ਗਏ। ਹੋਰ ਹਾਂ, ਪਰਖਦੇ ਆ।
ਲੈ ਬਾਈ ਬੈਟਰੀ ਡਾਊਨ ਤੇ ਜੱਗੇ ਹੈ ਕਰਤੀ।
ਬੈਟਰੀ ਡਾਊਨ, ਕਿਉਂਕਿ ਖੜਾ ਵੀ ਹੁਣ ਕਿੰਨੇ ਦਿਨ ਦਾ, ਠੰਡ ਆ, ਪਹਿਲਾਂ ਵੀ ਡਾਊਨ ਆ।
ਹਾਂ ਹਾਂ
ਹੂੰ ਮਹੀਨੇ ਤੇ ਵੱਧ ਹੋ ਗਿਆ ਯਾਰ।
ਮਹੀਨਾ ਮਹੀਨੇ ਤਾਂ ਵੱਧ ਹੋ ਗਿਆ ਇਹਨੂੰ ਤੁਹਾਨੂੰ, ਠੀਕ ਨੇ
ਉਹ ਬੈਟਰੀ ਚੱਲਦੀ ਨਹੀਂ ਤੇਰੇ ਵਾਲਾ ਹੁੰਦਾ ਬਾਈ,
ਹੈਂ। ਉਹ ਤਾਂ ਹੁਣ ਉਹਦੇ ਉੱਪਰ ਬਹਿ ਕੇ ਪਤਾ ਲੱਗਣਾ ਹੈਂ।
ਬੈਟਰੀ ਨਵੀਂ ਹੈ।
ਤੇ ਉਹ ਬਾਈ ਗੱਡੀ ਖੜ ਗਈ ਆਪਣੀ ਆ ਕੇ ਕੋਲ ਜਿਹਦੇ ਪਰ ਆਪਾਂ ਆਏ ਆ
ਉਹ ਤਾਂ ਹੋ ਜਾਣਾ ਬਾਈ ਦਾ ਬੈਟਰੀ।
ਹੈਂ। ਨਾ ਬਾਈ ਹੁਣ ਸਾਰੇ ਕੋਲ ਨੂੰ ਹੋ ਕੇ ਦੇਖਦੇ ਆ ਹੈਂ,
ਦੇਖ ਲਓ ਬਾਈ, ਸਾਰੇ ਦੇ ਸਟਾਰਟ ਕਰਕੇ
ਹੁਣ ਸਿਟੀ ਦੇਖਦੇ ਆ ਬਾਈ ਕੋਲ ਨੂੰ ਹੋ ਕੇ। ਚਲੋ ਉਧਰਲੇ ਪਰ ਚੱਲਿਆ ਅਮਨ, ਆ ਜਾ ਬਈ ਜੱਗੇ। ਹੁੱਕ ਘਰੇ ਛੱਡਿਆ ਸੀ।
ਘਰ।
ਓਕੇ ਚੱਲ ਬਾਈ ਚੱਲ ਪਏ ਉਧਰ ਨੂੰ। ਤੇ ਚਾਹ ਆ ਗਈ ਹੱਥ 'ਚ।
ਲੱਗ ਜਾਣਾ ਪਤਾ ਨਵੀਂ ਬੈਟਰੀ ਦਾ। ਓ ਇਹ ਵੀ ਅੜ ਗਿਆ। ਖੜੇ ਰਹੇ ਨਾ, ਖੜੇ ਰਹੇ, ਖੜੇ ਦਾ ਫਰਕ ਆ। ਹਾਂ ਠੀਕ ਨੀ।
ਦੋਵੇਂ ਇੱਕੇ ਜਿਹੇ ਆ। ਉਹ ਬਥੇਰਾ ਜ਼ੋਰ ਲੱਗਣਾ ਹੋ ਜਾਣੀ ਜਾਂਦੀ।
ਹਾਂ ਹਾਂ, ਹੁਣ ਭੰਗੜੇ ਪੈਣੇ ਬਾਈ, ਤਾਂ ਪਤਾ ਲੱਗਣਾ ਕਹਿੰਦੇ।
ਅੱਜ ਤੇਰੇ ਵਾਲੇ ਦੇ ਕੱਢ ਦਾਂਗੇ, ਹੋਰ ਦੱਸ। ਉੱਤੇ ਸੁਹਾਗਾ ਰੱਖ ਦਾਂਗੇ, ਉੱਤੇ ਤੈਨੂੰ ਵੀ ਚਾੜ ਦਾਂਗੇ।
ਲੈ ਬਾਈ, ਆਹ ਲੈ ਕਰਤਾ ਚੈਲੰਜ ਕਹਿੰਦੇ ਜੱਗੇ ਨੂੰ।
ਇੱਥੇ ਆ ਕੇ ਤਾਂ ਫਿਰ ਰੱਬ ਦੇ ਨਾਮ ਹੈ।
ਪਰ ਇਹ ਪੀੜੀਆਂ ਟੁੱਟਣ ਦੀ ਜ਼ਿੰਮੇਵਾਰੀ ਤੇਰੀ ਆ।
ਹੈਂ
ਹਾਂ
ਤੇ ਆ ਗਿਆ ਬਾਈ ਟਰੈਕਟਰ ਜੁੜਨ।
ਭਾਜੀ ਹੁਣ ਮਤਲਬ ਅਸੀਂ ਤੇ ਇਹ ਘਰ ਵਾਹੁੰਦੇ ਆ ਜੈਕ ਚੁੱਕ ਕੇ, ਅਸੀਂ ਸੁੱਟ ਕੇ ਵਾਹ ਕੇ ਦੇ ਦਿੱਤਾ।
ਤੇ ਆ ਲਓ।
ਇਹ ਕਹਿਣਗੇ ਹੋਰ ਜਾਣ ਉੱਤੇ ਅਸੀਂ ਸੁਹਾਗਾ ਰੱਖਤਾ, ਇਹ ਕਹਿਣਗੇ ਉੱਤੇ ਜੈਕ ਕੱਢ ਦੋ, ਹੋਰ ਪ੍ਰੈਸ਼ਰ ਤੇ ਇੰਨੇ ਤੇ ਪੈਣ ਡਿਆ ਨਾ ਪੀੜੀਆਂ। ਇਹ ਕਹਿਣਗੇ ਨਹੀਂ ਵੀ ਉੱਤੇ ਚੜਨਾ ਵਾ, ਇਹ ਤਾਂ ਟੁੱਟਣਾ ਹੀ ਆ ਕੋਈ ਨਾ। ਜਾਂ ਫਿਰ ਰੋਟਾਵੇਟਰ ਦਾ ਨਹੀਂ ਕੋਈ ਤੇ ਜਾਂ ਫਿਰ ਇਹਦਾ ਨਹੀਂ।
ਹੂੰ ਲੈ ਬਾਈ, ਉਹ ਪੈ ਗਏ ਬਾਈ ਹਲ ਟਰੈਕਟਰ ਨੂੰ ਉਧਰ।
ਪੈ ਗਿਆ ਉਹ ਦੇਖੋ ਨਹੀਂ ਸਾਰੇ ਦੋ ਫੁੱਲ ਪੈ ਗਿਆ ਬਾਈ ਇਹਦਾ ਤਗੜੀ ਦਾ ਤਾਂ ਦੇਖ ਲੈ ਕਿਆ ਹੁਣ ਇਹੀ ਟਰੈਕਟਰ ਤੁਰਦਾ ਨਹੀਂ ਹੈਗਾ।
ਬਣਾਤੇ ਬਾਈ ਗੱਲ।
ਜਿਵੇਂ ਇਹਦਾ ਫਰਕ ਆ ਦਾ
ਹੂੰ
ਇੰਨੇ ਚ ਕਿੱਥੇ ਬਹਿੰਦੇ
ਰਹਿੰਦਾ।
ਹੂੰ
ਨਾਲੇ ਉਹ ਵੀ ਭੋਲੀ ਮਿੱਟੀ ਨਹੀਂ, ਮਿੱਟੀ ਗਿੱਲੀ ਆ, ਦੇਖ ਲਓ ਫਿਰ ਵੀ ਫਰਕ ਪੈਂਦਾ। ਇਹਦਾ ਸਿੱਧਾ ਹੀ ਹੁੰਦਾ ਜਾਂਦਾ ਬਾਈ।
ਹੂੰ ਚੱਕਦਾ ਬਾਈ, ਕੀਲੀਆਂ ਵੱਢਦੇ ਨਾ।
ਕਿਆ ਹੋ ਗਿਆ ਤਾਂ ਏਜੰਸੀ ਵਾਲਿਆਂ ਨੂੰ
ਠੀਕ ਨੇ। ਹੈਂ
ਬਾਈ ਦਾ ਖੂਨ ਵੱਧ ਗਿਆ ਕਢਾਉਣਾ।
ਬਾਈ
ਬਾਈ ਖੁਸ਼ ਹੋ ਗਿਆ ਬਾਈ, ਬਾਈ ਮਾਲਕ ਖੁਸ਼ ਹੋ ਗਿਆ।
ਖੁਸ਼ ਹੈ ਬਾਈ,
ਹੈਂ ਇਹ ਹੈਂ ਹੈਂ ਟਰੈਕਟਰ ਨੂੰ।
ਕਹਿੰਦਾ ਖਲਾਈ ਆ ਕੋਈ ਚੀਜ਼ ਨੂੰ ਅੱਗ ਨੇ ਖਲਾ ਦਿੱਤੀ ਟਰੈਕਟਰ ਨੂੰ। ਉਧਰ ਦਾ ਇੱਕ ਫੁੱਟ ਵੀ ਨਹੀਂ ਤੁਰਿਆ।
ਤੁਰਿਆ
ਹਾਂ
ਬਸ ਜਾਂਦੇ ਜਾਂਦੇ ਮੈਂ ਤਾਂ ਬਾਈ ਦਾ ਖੂਨ ਕਢਾ ਦਿਓ, ਵੱਜ ਜਾਣਾ।
ਅੱਛਾ,
ਰੋਪੜ ਜਾ ਕੇ ਕਢਾ ਦਿਓ ਇਹਦਾ।
ਸਹੀ ਗੱਲ, ਕਿਸੇ ਦੇ ਕੰਮ
ਖੂਨ ਕਢਾਉਣਾ ਪੈਣਾ।
ਬਾਈ ਦਾ ਖੂਨ ਵੱਜ ਜਾਣਾ।
ਚਿਹਰੇ ਚਿਹਰੇ ਤੇ ਲਾਲੀ ਹੋਰ ਵੱਧ ਗਈ ਇਹਦੀ।
ਵੱਧ ਗਈ ਵੱਧ ਗਈ।
ਹਾਂ
ਹੌਲੇ ਚੱਲਦਾ ਐਨੇ ਸਲਿੱਪ ਕਿੱਥੇ ਕੱਢਦਾ ਵਾ।
ਧੂਆਂ ਨਹੀਂ ਹੈ ਜਮਾਂ ਹੀ ਰਿਹਾ ਨਾਲ ਨਾਰਮਲ ਰੇਸ ਹੈ।
ਹਾਂ
ਤੇ ਤਾਰਨੇ
ਹਾਲ ਤਾਂ ਜੈਕ ਕੱਢਣੇ ਦੇ
ਨਾ ਨਾ ਉਹ ਤਾਂ ਹੈ।
ਨਾ, ਐਸੀ ਕਿੱਥੇ ਲਾਉਣਾ ਇੰਨੇ ਇੰਨੇ ਨਹੀਂ ਸਾਰੇ ਜੂਟ ਆਪਾਂ ਨੇ ਬੜੇ ਬਣਾ ਲਏ, ਦੇ ਕੇ
ਹੈਂ ਦੇਖ ਲੈ, ਦੱਸ ਦੇ। ਹਾਂ
ਹਾਲੇ ਤਾਂ ਇਹ ਵੀ ਹੁੰਨੇ ਆ,
ਬੱਦਲ ਬਣਵਾ ਤੇ ਆਪਾਂ ਨੇ।
ਉਹ ਨਹੀਂ ਜਾ
ਇਹ ਵੀ ਹੁੰਨੇ ਆ।
ਹਾਂ
ਜੇ ਚਾਰ ਬੰਦੇ ਹਟਣਾ ਫਿਰ ਕਰਨਾ ਵੀ ਪੈ ਜਾਂਦਾ ਕੰਮ,
ਹਾਂ, ਫੇਰ ਅੜੀ ਭੰਨਣੀ ਪੈ ਜਾਂਦੀ ਹੈ,
ਆ
ਆੜੀ ਭੰਨਣੀ ਵੀ ਪੈ
ਫੇਰ ਪੈ ਜਾਂਦੀ
ਲੈ ਬਾਈ।
ਜਾਂਦੀ ਆ ਫਿਰ।
ਭੰਨਣੀ।
ਹਾਂ ਅੰਕਲ, ਜੇ ਚਾਰ ਬੰਦੇ ਇਕੱਠੇ ਹੋ ਜਾਵੇ ਫਿਰ ਤਾਂ ਤਾਰਨੇ ਪੈਣੇ ਆ, ਹਨਾ?
ਹਾਂਜੀ ਹਾਂ, ਫੇਰ ਤਾਰਨੇ ਪੈਣੇ, ਗੱਲ ਤਾਂ ਇਹ ਵਧੀਆ ਚੱਲਦਾ ਟਰੈਕਟਰ।
ਠੀਕ ਨੀ।
ਧੂੰਆਂ ਨਹੀਂ ਜਮਾਂ ਹੀ, ਧੂਏ ਦਾ ਨਾਂ ਨਿਸ਼ਾਨ ਵੀ ਨਹੀਂ।
ਹਾਂ
ਇਹ ਸਾਈਡ ਗਿਆ
ਹਾਂ
ਆਪਣਾ ਉਦਾਂ ਹੀ ਚੱਲੂਗਾ।
ਦੇਖਦੇ ਆ ਹੁਣ।
ਨਹੀਂ, ਆਪਣੇ ਤੇ ਵੇਟ ਵੱਧ ਆ ਨਾ।
ਨਹੀਂ, ਕੁਆਂਟਲ ਦਾ ਫਰਕ ਆ ਜੀ।
ਨਹੀਂ,
ਇਹ ਦੋ ਆ, ਉਹ ਤਿੰਨ ਆ। ਅਠਾਸੀ ਕਿਲੋ ਦੀ ਵੀ ਉਹ ਥੱਲੇ ਵਾਲੀ ਪਲੇਟ ਆ, ਡੇਢ ਕੁਆਂਟਲ ਦਾ ਮੈਂ ਭਰਿਆ।
ਬਾਈ ਬ੍ਰੇਕਾਂ ਦੱਬ ਦੱਬ ਕੇ ਚੈੱਕ ਕਰਿਆ ਜਾਂਦਾ।
ਮੈਂ ਤੋਲਿਆ ਵਾ, ਮੇਰੇ ਕੋਲ ਪਿਆ ਘਰ ਖਰੀਦਣ ਵਾਲਾ।
ਦੋ ਕੁਆਂਟਲ ਪੱਕੀ, ਦੋ ਚੌਂਤੀ ਦੋ ਚੌਂਤੀ।
ਦੋ ਕੁਆਂਟਲ ਵੀਹ ਕਿਲੋ ਦਾ ਸਮਾਨ ਹੈ, ਉਹ ਤਿੰਨ ਕੁਆਂਟਲ ਤੀਹ ਕਿਲੋ ਆ ਬਸ।
ਲਓ ਬਾਈ, ਦੇਖਣ ਵਾਲੇ ਵੀ ਸਾਰੇ ਖੜੇ। ਛੱਡਤਾ ਬਾਈ ਪੂਰਾ। ਲਓ ਬਾਈ, ਹਟਾ ਤੇ ਬੰਦੇ ਪਿੱਛੇ। ਬੰਦਾ ਬਾਈ ਖੁਸ਼ ਕਰਤਾ ਮਾਲਕ। ਚੱਲ ਭਾਈ, ਕਹਿੰਦੇ ਮਾਲਕ ਨੂੰ ਹੁਣ ਹੁਣ ਦੇਖ ਝੁੱਟੀ ਕਹਿੰਦੇ।
ਉਹ ਜਮਾ ਹੀ ਗਾਇਬ ਹੋ ਗਿਆ। ਉਧਰ ਲਾਟ ਮਾਰਦਾ ਵਾ।
ਤੇਰਾ ਮਾਰਦਾ ਸੀ ਮਾਰਦਾ।
ਨਾ ਨਾ, ਚੁਬਾਗ ਆਪਣਾ ਵੀ ਨਹੀਂ ਮਾਰਦਾ ਇਹਨੇ, ਇਹ ਬਹੁਤ ਮਾਰਦਾ ਉਦੋਂ।
ਅੱਜ ਕਢਾਈ ਤੇਰਾ ਫਿਰ ਤੇਰਾ ਉੱਤੇ ਕੀਤਾ ਤੂੰ ਵੇਟ ਪਾਏਗਾ ਗਾੜੀ।
ਲੈ ਬਾਈ, ਚੱਲ ਪਿਆ ਮਾਲਕ।
ਉਹ ਫਰਕ ਹੈ ਜੀ।
ਦੋ ਹਜ਼ਾਰ ਤੇ ਚਲਾਇਆ ਵਾ।
ਹਾਂਜੀ ਹਾਂਜੀ,
ਲੈ ਭਾਈ,
ਉਹਦੇ ਤਾਂ ਨਾਲ ਜਾਣੇ ਆਖਾਂਗੇ ਨਾ ਦੋ ਹਜ਼ਾਰ।
ਚੱਲ ਪਿਆ। ਤੇ ਇੱਧਰ ਹਾਂ ਜੱਗੇ।
ਪੂਰਾ ਖਿੱਚਦਾ ਕੰਮ ਬਾਈ ਨੇ।
ਹਾਂ,
ਬਾਈ ਖੁਸ਼ ਹੋ ਗਿਆ ਜਿਹਦਾ ਟਰੈਕਟਰ ਆ।
ਅੱਛਾ
ਹਾਂ,
ਥੋੜਾ ਨਹੀਂ, ਬਹੁਤ ਜ਼ਿਆਦਾ।
ਠੀਕ ਹੈ ਅੰਕਲ ਕੰਮ।
ਦੋ ਸੌ ਪਝੱਤਰ ਮੰਗਣ ਚੱਕਤਾ ਫੋਰ ਬਾਈ ਫੋਰ ਮਾਈਨਰ।
ਹਾਂ
ਹਾਂ,
ਅਮਨ ਪਤਾ
ਅਮਨ ਦਾ ਭਰਾ ਹੈ ਜੀ
ਉਹਦਾ ਜੂੜੀ ਵਾਲਾ ਲਵਾ ਲਾ ਸਾਰਾ।
ਦੇਖਾ ਭਾਈ ਆ
ਇਹ, ਮਾਲ ਵਾਲੇ ਸਰਦਾਰ ਜਦੋਂ ਆਉਂਦਾ ਨਹੀਂ ਹੁੰਦਾ ਉਹਦੇ 'ਚ ਫੇਸਬੁੱਕ 'ਚ, ਅੱਜ
ਹੂੰ।
ਇਹਦਾ ਵੀ ਚੈਨਲ ਆ YouTube।
ਲੈ ਬਾਈ, ਇੱਧਰ ਖੜੇ
ਸਪੈਸ਼ਲ ਲਿਆਂਦੇ ਆ ਨਾ। ਹਾਂਜੀ
ਹਾਂ, ਸਾਡਾ ਭਾਈ ਹੈ ਬੜਾ।
ਸਾਰੇ।
ਆਏ ਪਹਿਲੀ ਵਾਰੀ ਆ ਨਾ।
ਪਹਿਲੀ ਵਾਰ
ਹਾਂਜੀ,
ਹਾਂ
ਪਿਛਲੀ ਵਾਰ ਰਹਿ ਗਏ ਤੇ
ਇਹ ਆਪਣੇ ਜੱਗੇ ਦਾ ਭਾਈ ਹੈ ਜੀ, ਜੱਗੇ ਬਹੁਤ ਭਰਾ ਜੀ ਜੀਤ।
ਅੱਛਾ, ਜਿਹਦੀ ਗੱਲ ਕਰਦੇ ਹੁੰਦੇ ਤੇ।
ਹਾਂ ਹਾਂ, ਜਿਹਦੀ ਅਸੀਂ ਗੱਲ ਕਰਦੇ। ਹਾਂਜੀ ਹਾਂਜੀ
ਲੋ ਬਾਈ, ਇੱਧਰ ਜੱਗੇ ਬੌਸ ਦਾ ਭਰਾ, ਹੁਣ ਪਤਾ ਲੱਗਿਆ।
ਹਾਂਜੀ।
ਠੀਕ ਹੈ ਸਰ।
ਠੀਕ ਹੈ ਜੀ।
ਚਲੋ ਬਾਈ ਬਣਾ ਛੱਡੀ ਗੱਲਬਾਤ। ਉਹ ਮੁੰਡਾ ਹੁਣ ਲਾ ਬਾਈ ਆਪਣਾ ਜ਼ੋਰ ਤਾਂ ਦੇਖਦਾ ਹੀ ਬੰਦਾ ਹਨਾ, ਜਿਹਨੇ ਚਲਾਇਆ ਹੋਵੇ ਉਹ ਪਰਖਦਾ।
ਹੂੰ ਉਦਣ ਬਸ ਐ ਪਾਇਆ ਤਾਂ ਖੜੇ ਗਿਆ
ਹੂੰ ਚੱਲ ਹੁਣ ਦੇਖਣ ਦੇ ਬਾਈ ਬੰਦੇ ਨੂੰ ਜ਼ੋਰ।
ਵੀਡੀਓ। ਉਹ ਤਾਂ ਦੋ ਦਿਹਾੜੀਆਂ ਦੇਖੀ ਜਾਵੇ ਨੇ, ਹਿੱਲਣਾ ਹੀ ਨਹੀਂ, ਇੱਕ ਨੇ ਕਰੀ ਜਾਵੇ ਤਾਂ ਘਰ ਨੂੰ ਚਲੇ ਜਾਵੇ, ਕੱਲ ਨੂੰ ਇੱਕ ਨੇ ਚੱਲਦਾ ਹੋਊ ਇਹ।
ਅੱਛਾ
ਇਹ ਇਹ ਵਾੜ ਧੱਕ ਕੇ ਲਿਆ ਕੇ ਟਰੈਕਟਰ
ਹਾਂ, ਸਵੇਰ ਨੂੰ ਵੀ ਇੱਕ ਨੇ ਚੱਲਦਾ ਹੋਊ ਕੁੜਿਆ ਬਈ।
ਠੀਕ ਆ।
ਵਾੜ ਤੇ ਇਹ ਲਿਆ।
ਇਹ
ਫੋਨ ਹੀ ਕਰੀ ਜਾਂਦਾ।
ਅਮਨ ਕਹਿੰਦਾ ਕੰਮ ਲੇਟ ਹੋਇਆ ਵਾ, ਪਰ ਹੋਇਆ ਚੰਗਾ ਹੋਇਆ ਲੇਟ ਵਾ।
ਆ ਤੇਰੇ
ਉਹ ਮੈਂ ਕਿਹਾ ਕੰਮ ਲੇਟ ਕਿੱਥੇ ਆ, ਸ਼ੁਕਰ ਕਰੋ ਤੁਹਾਡੇ ਟਰੈਕਟਰ ਮਿਲ ਗਏ ਆ।
ਹਾਂ
ਮੈਂ ਕਹੀ ਨਹੀਂ ਗਿਆ, ਇਹ ਕਹਿੰਦੇ ਟਰਾਲਾ ਰਹਿ ਗਿਆ। ਮੈਂ ਕਿਹਾ ਉੱਥੇ ਤਾਂ ਸੋਚ ਕੇ ਜਾਂਦੇ ਆਉਂਦੇ ਵਢਾਈਆਂ ਥਈ, ਇਹ ਤਾਂ ਧਾਨਾ ਫੇਰ ਵੀ ਤੁਹਾਨੂੰ ਦੱਸ ਦਿੰਦੇ ਦੇ ਦਿੱਤੇ। ਜੱਗੇ ਬੌਸ ਕੋਲ ਤਾਂ ਖੜਾ ਕੇ ਭੁੱਲ ਜਾਓ ਵੀ ਟਰੈਕਟਰ ਵੀ ਆਉਣਾ ਤਾਂ। ਹਾਂ, ਮਹੀਨੇ ਵਾਲੇ ਦਾ ਗੱਲੇ ਛੱਡ ਦੋ।
ਉਹਦਾ ਉਹ ਕੰਮ ਹੋ ਗਿਆ ਵੀ ਬਾਹਰਲੇ ਮੁਲਕ ਗੇੜਾ ਮਾਰਿਆ ਈ।
ਬਸ ਬਸ ਬਸ, ਜਦ ਆ ਫੋਨ ਆਊ ਸਾਲ ਸਹੀ ਬਾਈ ਟਰੈਕਟਰ ਲੈ ਜਾਓ ਖੜਾ ਇੱਕ ਹੂੰਜੇ ਤਾਂ ਆਓ।
ਹਾਂ ਛੇਤੀ ਮਿਲ ਗਿਆ ਹਨਾ ਅੰਕਲ।
ਬਹੁਤ ਜ਼ਿਆਦਾ ਯਾਰ, ਬਹੁਤ ਬਾਈਆਂ ਨੇ ਮਾਨ ਕਰਿਆ ਜੱਗਾ ਭਰਾ ਜਿੰਦਾ ਵਿਚਾਰਾ ਦੇ ਦਿੰਦੇ ਆ।
ਹਾਂ
ਇਹ ਦੇਖ ਲੈ ਉਹੀ ਟਰੈਕਟਰ ਹੈ ਜਿਹੜਾ ਉਦੋਂ ਕਿਆ ਕਰਦਾ ਤਾ
ਹਾਂ
ਉੱਥੇ ਤਾਂ ਉੱਥੇ ਤੇ ਖਾਲੀ ਨਹੀਂ ਤੁਰਿਆ ਇਹ। ਰਿਮੋਟ ਨਾਲ ਆਉਂਦਾ।
ਕਰਦਾ।
ਅੰਦਰ ਇੱਕ ਹੋਰ ਖੂੰਜਾ ਜਿਹਾ ਬਣਾਤਾ ਵਰਕਸ਼ਾਪ ਦਾ, ਉੱਥੇ ਪਤਾ ਨਹੀਂ ਕਿਆ ਹੁੰਦਾ।
ਉੱਥੇ ਚਾਰ ਪਾੜ ਝੀੜ ਹੁੰਦੀ ਆ। ਪੈਂਚਰ ਲਾਉਂਦੇ ਆ।
ਹਾਂ, ਉੱਥੇ ਪੰਪ ਖੋਲੇ ਪਾਇਆ ਦੁਬਾਰਾ ਫੇਰ। ਆਹਾ
ਮੈਂ ਕਿਹਾ ਭਾਈ ਇਹਨਾਂ ਦਾ ਲੋਕ ਇਹ
ਬਈ ਇਹ ਤਾਂ ਕੋਈ ਹਿਸਾਬ ਨਹੀਂ, ਤੁਹਾਡਾ ਹੀ ਮਾਨ ਯਾਰ, ਹਾਲ ਕਿੱਥੇ ਰਹਿਣਾ
ਆ ਕਿਵੇਂ ਕੰਮ ਕਰਦੇ?
ਠੀਕ ਹੁੰਦਾ ਉਹ।
ਭਾਈ। ਮੋਰ ਤਾਂ ਸਾਡੇ ਭਜਾਉਂਦਾ ਖੇਤੇ ਹੀ
ਹਾਂ
ਸਿੱਧਾ ਹੋ ਗਿਆ, ਅੰਕਲ ਅੰਦਰ ਸਿੱਧਾ ਹੋ ਗਿਆ।
ਲੈ ਬਾਈ
ਇੰਨੇ ਸਲਿੱਪ ਕੱਢਣੇ ਕਿਤੇ ਖੇਲ ਪਈ ਆ।
ਲੈ ਮੈਂ ਨਾ ਰਖਾਉਂਦਾ ਖਿੱਚ ਨਹੀਂ ਆਉਂਦਾ ਉਹ ਸਾਡਾ ਹਾਲ।
ਉਹ ਤੇਰੇ ਕਿੰਨੀ ਸਿੱਧਾ ਕਰਤਾ ਦੇਖੀ ਭਾਈ।
ਲੈ ਬਾਈ, ਚੱਲ ਰਿਹਾ ਪੂਰੇ ਉਹਦੇ ਫਿਰ।